ਅਸੀਂ ਕੁਛ ਵੀ ਹੋ ਜਾਏ, ਜਾਨ ਚਲੀ ਜਾਏ, ਜ਼ਮੀਨ ਸਾਡੀ ਮਾਂ ਹੈ ਦੋਸਤੋ, ਮਾਂ। ਅਸੀਂ ਮਾਂ ਨਹੀਂ ਜਾਣ ਦਿਆਂਗੇ ਕਿਸੇ ਕੀਮਤ ਦੇ ਉੱਤੇ। ਇਸ ਮਾਂ ਦੀ ਰਾਖੀ ਲਈ ਸਾਡਾ ਪੁੱਤਾਂ ਦਾ ਫਰਜ਼ ਬਣਦਾ ਹੈ, ਆਪਣਾ ਆਖਰੀ ਸਾਹ, ਖੂਨ ਦਾ ਆਖਰੀ ਕਤਰਾ ਲਾ ਦਈਏ, ਤਾਂ ਕਿ ਸਾਡੀ ਮਾਂ ਵੱਲ ਕੋਈ ਅੱਖ ਪੱਟ ਕੇ ਵੇਖ ਨਾ ਸਕੇ। ਸੋ ਮੇਰੀ ਇੰਨੀ ਕੁ ਬੇਨਤੀ ਹੈ। ਮੈਂ ਆਪ ਸਭ ਦਾ ਦੁਬਾਰਾ ਫੇਰ ਤਹਿ ਦਿਲੋਂ ਧੰਨਵਾਦੀ ਹਾਂ ਦੋਸਤੋ, ਤੁਸੀਂ ਮੋਰਚਾ ਸਾਂਭਿਆ ਹੈ, ਅੱਗੇ ਮੋਰਚਾ ਲਾਉਣਾ ਹੈ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਵਿਸ਼ਵਾਸ ਦਿਵਾਉਣੇ ਹੋ ਕਿ ਅੱਗੇ ਜਿੱਦੇ ਮੋਰਚਾ ਲਾਇਆ, ਇਦੋਂ ਤਾਕਤ ਨਾਲ, 10 ਗੁਣਾ ਤਾਕਤ ਨਾਲ ਮੋਰਚਾ ਲਾਵਾਂਗੇ।
ਬੋਲੇ ਸੋ ਨਿਹਾਲ! ਡੱਲੇਵਾਲ ਸਾਹਿਬ ਤੇਰੀ ਸੋਚ ਤੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਬੜੀ ਖੁਸ਼ੀ ਹੋਈ ਦਰਸ਼ਨ ਕਰਕੇ, ਬੜਾ ਮਨ ਖੁਸ਼ ਹੋਇਆ ਮੇਰੀਆਂ ਧੀਆਂ ਭੈਣਾਂ ਦੇ ਦਰਸ਼ਨ ਕਰਕੇ, ਜਿਨ੍ਹਾਂ ਨੇ ਅੱਜ ਇੱਥੇ ਇੰਨੀ ਤਪਦੀ ਧੁੱਪ ਦੇ ਵਿੱਚ, ਇੰਨੀ ਗਰਮੀ 'ਚ ਤੁਸੀਂ ਬੈਠ ਕੇ ਗੱਲਬਾਤ ਸੁਣੀ ਹੈ। ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।